ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ। ਤੇ ਗਾਇਜ਼, ਇੱਧਰ ਵਲੌਗ ਦੀ ਸ਼ੁਰੂਆਤ ਨਾਸ਼ਤੇ ਤੋਂ। ਤੇ ਜੇਕਰ ਤੁਹਾਡੇ ਬੱਚੇ ਵੀ ਨਖਰੇ ਕਰਦੇ ਐ, ਨਹੀਂ ਖਾਂਦੇ ਨਾਸ਼ਤਾ, ਤੇ ਤੁਸੀਂ ਗਾਇਜ਼ ਇਸ ਤਰੀਕੇ ਨਾਲ ਬਣਾਇਓ। ਦੇਖੋ, ਪਹਿਲਾਂ ਮੈਂ ਪਿਆਜ਼ ਕੱਟ ਲਏ ਨੇ, ਪਿਆਜ਼ ਹਰੀਆਂ ਮਿਰਚਾਂ ਕੱਟ ਲਈ ਤੇ ਇਹ 'ਚ ਮੈਂ ਬੁਰਬੁਰਾ ਜਿਹਾ ਕਰਕੇ ਨਾ ਪਨੀਰ ਹੁੰਦਾ ਨਾ ਜਿਹੜਾ, ਪਨੀਰ ਪਾ ਲਿਆ। ਦੇਖੋ, ਮੇਰੇ ਕੋਲ ਥੋੜ੍ਹਾ ਜਿਹਾ ਪਨੀਰ ਪਿਆ ਸੀ, ਮੈਂ ਕਿਹਾ ਚਲੋ ਨਿਸ਼ਾਨ ਸਿੰਘ ਦੀ ਡਿਮਾਂਡ ਹੁੰਦੀ ਕਿ ਮੈਂ ਨਹੀਂ ਰੋਟੀ ਖਾਣੀ ਹੈਗੀ, ਮੈਂ ਕਿਹਾ ਚਲੋ ਅੱਜ ਤੈਨੂੰ ਮੈਂ ਨਵੇਂ ਤਰੀਕੇ ਦਾ ਪਰੌਂਠਾ ਬਣਾ ਕੇ ਦਿੰਦੀ ਹਾਂ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦਾ। ਤੇ ਆਹ ਦੇਖੋ, ਇਹਨੂੰ ਮਿਕਸ ਕਰ ਲੈਣਾ, ਵਿੱਚ ਕਾਲੀਆਂ ਮਿਰਚਾਂ ਵਗੈਰਾ ਜੋ ਤੁਸੀਂ ਆਪਣੇ ਟੇਸਟ ਅਨੁਸਾਰ ਮਸਾਲੇ ਵਗੈਰਾ ਪਾਉਣਾ ਚਾਹੁੰਦੇ ਹੋ ਤੇ ਪਾ ਲਓ। ਤੇ ਇਹਨੂੰ ਡਬਲ ਰੋਟੀ ਕਰਕੇ ਬਣਾਉਣਾ, ਠੀਕ ਹੈ ਜੀ। ਆਹ ਦੇਖੋ, ਮੈਂ ਡਬਲ ਕਰਕੇ ਬਣਾ ਰਹੀ ਹਾਂ ਇਹਨੂੰ, ਮਤਲਬ ਬਰੀਕ ਬਰੀਕ ਪਿਆਜ਼ ਕੱਟ ਲਿਓ। ਤੇ ਆਹ ਦੇਖੋ ਜੀ, ਇੱਦਾਂ ਕਰਕੇ ਮੈਂ ਬਣਾ ਕੇ ਫਿਰ ਡਬਲ ਹੀ ਰੋਟੀ, ਜਿਵੇਂ ਆਪਾਂ ਆਲੂਆਂ ਵਾਲੀ ਜਾਂ ਪਿਆਜ਼ਾਂ ਵਾਲੀ ਬਣਾਉਂਦੇ ਆ ਨਾ, ਫਿਰ ਇਹ ਰੋਟੀ ਫਟਦੀ ਨਹੀਂ ਹੈਗੀ। ਤੇ ਆਹ ਦੇਖੋ ਜੀ, ਉੱਪਰੋਂ ਮੈਂ ਕਵਰ ਕਰਤੀ ਹੈ। ਹੁਣ ਥੋੜ੍ਹਾ ਜਿਹਾ ਧੂੜਾ ਲਾ ਕੇ ਇਹਨੂੰ ਆਪਾਂ ਕਰਾਂਗੇ ਕਿ ਫਟ ਨਾ ਜਾਵੇ। ਇਹ ਸਾਈਡਾਂ ਤੋਂ ਚੰਗੀ ਤਰ੍ਹਾਂ ਥੋੜ੍ਹਾ ਦਬਾਅ ਪਾ ਲੈਣਾ। ਤੇ ਹੁਣ ਆਪਾਂ ਰੋਟੀ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਹੋਰ ਵੇਲ ਲਾਂਗੇ, ਥੋੜ੍ਹੀ ਵੱਡੀ ਕਰ ਲਾਂਗੇ। ਤੇ ਹੁਣ ਆਪਾਂ ਆਪਣੀ ਰੋਟੀ ਨੂੰ ਬਣਾਵਾਂਗੇ। ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਰੋਟੀ ਬਿਲਕੁਲ ਬਹੁਤ ਟੇਸਟੀ ਬਣਦੀ, ਤੁਹਾਡੇ ਬੱਚੇ ਵੀ ਖੁਸ਼ ਹੋ ਕੇ ਖਾਣਗੇ, ਨਾਲੇ ਬੱਚਿਆਂ ਦੀ ਡਿਮਾਂਡ ਪੂਰੀ ਹੋ ਜਾਂਦੀ। ਤੇ ਗਾਇਜ਼, ਮੈਂ ਬਣਾਇਆ ਸੀਗਾ ਨਿਸ਼ਾਨ ਸਿੰਘ ਵਾਸਤੇ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਉਸੇ ਤਰੀਕੇ ਨਾਲ ਹੀ ਵੀਡੀਓ ਸ਼ੇਅਰ ਕਰ ਲਾਂ, ਤੁਸੀਂ ਵੀ ਬਣਾ ਕੇ ਦੇਖਿਓ। ਤੇ ਦੋ ਕੁ ਪਰੌਂਠਿਆਂ ਦਾ ਬਣਾਇਆ ਸੀ, ਕਿਉਂਕਿ ਮੇਰੇ ਕੋਲ ਪਨੀਰ ਬਿਲਕੁਲ ਥੋੜ੍ਹਾ ਜਿਹਾ ਪਿਆ ਸੀਗਾ, ਥੋੜ੍ਹਾ ਜਿਹਾ ਹੀ ਸੀਗਾ ਪਨੀਰ, ਤੇ ਮੈਂ ਕਿਹਾ ਚਲੋ ਮੈਂ ਇਹਦੇ ਲਈ ਸਪੈਸ਼ਲ ਤਾਂ ਮੈਂ ਪਰੌਂਠੇ ਬਣਾ ਹੀ ਦਿੰਦੀ ਹਾਂ। ਤੇ ਜੇਕਰ ਤੁਸੀਂ ਬਣਾਉਣੇ ਆ ਨਾ, ਤਾਂ ਤੁਸੀਂ ਸੇਮ ਇੱਦਾਂ ਹੀ ਬਣਾ ਕੇ ਦੇਖਿਓ ਆਪਣੇ ਬੱਚਿਆਂ ਨੂੰ ਖੁਸ਼ ਕਰਨ ਲਈ। ਆਪਾਂ ਨੂੰ ਤਾਂ ਕੁਛ ਨਾ ਕੁਛ ਦੇਖੋ ਕਰਨਾ ਹੀ ਪੈਂਦਾ ਹੈ ਨਾ, ਆਪਾਂ ਜਿਸ ਤਰ੍ਹਾਂ ਮਰਜ਼ੀ ਰੋਟੀ ਖਾ ਲਾਂਗੇ, ਪਰ ਕਹੀਦਾ ਨਾ ਜੇ ਸਾਡੇ ਬੱਚੇ ਖੁਸ਼ ਆ ਤਾਂ ਸਮਝ ਲਓ ਅਸੀਂ ਆਪ ਹੀ ਖੁਸ਼ ਹਾਂ। ਤੇ ਆਹ ਦੇਖੋ ਜੀ, ਮੈਂ ਡਬਲ ਰੋਟੀ ਇੱਕ ਹੋਰ ਬਣਾਉਣ ਲੱਗੀ ਸੀ, ਉੱਧਰ ਮੈਂ ਪਰੌਂਠਾ ਤੁਹਾਨੂੰ ਦਿਖਾਉਂਦੀ ਹਾਂ, ਬਹੁਤ ਹੀ ਵਧੀਆ ਬਣਿਆ, ਬਹੁਤ ਹੀ ਯੰਮੀ ਯੰਮੀ ਬਣਿਆ। ਮੈਂ ਵੀ ਦੇਖਦੀ, ਮੈਂ ਬਣਾਉਂਦੀ ਹੁੰਦੀ ਹਾਂ ਨਾ ਕਈ ਵਾਰੀ, ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਾਂ ਕਿ ਮਿੱਸਾ ਆਪਾਂ ਜਿਵੇਂ ਪਰੌਂਠਾ ਚਾਰ ਫਟਾਫਟ ਬਣਾਉਣਾ ਹੋਵੇ, ਜੇਕਰ ਤੁਹਾਡੇ ਕੋਲ ਪਨੀਰ ਵਗੈਰਾ ਪਿਆ ਹੋਇਆ, ਤੇ ਇੱਦਾਂ ਹੀ ਕਰਕੇ ਤੁਸੀਂ ਬਣਾਇਓ, ਠੀਕ ਹੈ। ਬਣਾਇਓ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਬਹੁਤ ਅੱਛਾ ਬਣੇਗਾ, ਖੁਸ਼ਬੂਦਾਰ ਤੇ ਯੰਮੀ ਯੰਮੀ ਜਿਹਨੂੰ ਕਹਿ ਦਿੰਦੇ ਆ। ਤੇ ਲਓ ਜੀ, ਇੱਕ ਪਰੌਂਠਾ ਤਿਆਰ ਹੋ ਗਿਆ ਸੀ, ਦੂਜਾ ਮੈਂ ਬਣਾ ਰਹੀ ਸੀ, ਚਲੋ ਥੋੜ੍ਹੇ ਪਿਆਜ਼ ਜਿਹੇ ਨਿਕਲ ਰਹੇ ਸੀ। ਆਹ ਦੇਖੋ ਜੀ, ਹੁਣ ਆਪਣਾ ਦੂਜਾ ਪਰੌਂਠਾ ਬਣ ਜਾਏਗਾ, ਤੇ ਤਦ ਤੱਕ ਤੁਸੀਂ ਬਣੇ ਰਹੋ। ਤੇ ਲਓ ਜੀ, ਇੱਧਰ ਆਪਾਂ ਹੁਣ ਦੇਖ ਲਓ, ਇਹ ਵਾਲਾ ਪਰੌਂਠਾ ਬਣ ਗਿਆ। ਹੁਣ ਇਹਨੂੰ ਆਪਾਂ ਦੇਸੀ ਘਿਓ ਦੇ ਨਾਲ ਚੰਗੀ ਤਰ੍ਹਾਂ ਰਾੜ ਲਾਂਗੇ ਤੇ ਖੁਸ਼ਬੂ ਦੇ ਦਿਓ। ਉੱਤੇ ਉੱਪਰ ਮੱਖਣ ਵਗੈਰਾ ਲਾ ਕੇ ਜਾਂ ਲੱਸੀ ਦੇ ਵਗੈਰਾ ਦੇ ਨਾਲ, ਤੁਸੀਂ ਦਹੀਂ ਨਾਲ ਖਾਣਾ ਦਹੀਂ ਨਾਲ ਵੀ ਖਾ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਬਣਾਉਣਾ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ। ਬਾਕੀ ਸਾਰਿਆਂ ਦਾ ਦਿਲੋਂ ਸ਼ੁਕਰੀਆ। ਬਾਕੀ ਰਣਜੀਤ ਕੌਰ ਜੀ, ਤੁਹਾਡਾ ਦਿਲੋਂ ਸ਼ੁਕਰੀਆ, ਬਹੁਤ ਅੱਛਾ ਲੱਗਿਆ, ਤੁਸੀਂ ਮੇਰੀ ਬਹੁਤ ਸਾਰਾ ਪਿਆਰ ਦਿੱਤਾ ਮੇਰੀ ਵੀਡੀਓ ਨੂੰ। ਤੇ ਹਾਂ ਕਰਮਜੀਤ ਸਿਸਟਰ, ਹਾਲੇ ਅਸੀਂ ਸਾਡਾ ਝੋਨਾ ਲੱਗਣਾ ਸ਼ੁਰੂ ਨਹੀਂ ਹੋਇਆ ਹੈਗਾ, ਬਸ ਸਟਾਰਟਿੰਗ ਹੈ ਹੁਣ।
ਤੇ ਲੋ ਗਾਇਜ਼, ਆ ਦੇਖੋ, ਬਣ ਕੇ ਹੋ ਗਿਆ ਤਿਆਰ ਸਾਡਾ ਪਨੀਰ ਤੇ ਪਿਆਜ਼ ਵਾਲਾ ਪਰੌਂਠਾ। ਇੱਦਾਂ ਬਣਾਓ, ਆਪਣੇ ਬੱਚਿਆਂ ਦਾ ਮਨ ਖੁਸ਼ ਕਰੋ। ਬਹੁਤ ਜਲਦੀ ਤੇ ਬਹੁਤ ਵਧੀਆ ਤਰੀਕੇ ਨਾਲ ਬਣਦਾ, ਠੀਕ ਹੈ ਜੀ। ਝਟਪਟ ਤਿਆਰ ਹੋ ਜਾਂਦਾ ਤੇ ਬੜਾ ਟੇਸਟੀ ਲੱਗਦਾ। ਇਹਦੇ ਤੇ ਜੇਕਰ ਕਾਲੀ ਮਿਰਚ ਵਗੈਰਾ ਵੀ ਪਾ ਲਓ ਨਾ, ਬਹੁਤ ਵਧੀਆ ਲੱਗਦਾ। ਤੇ ਮੈਂ ਤੇ ਕਰਾਰਾ ਜਿਹਾ ਬਣਾਇਆ। ਜੇਕਰ ਤੁਹਾਨੂੰ ਕਰਾਰਾ ਨਹੀਂ ਬੱਚਿਆਂ ਨੂੰ ਪਸੰਦ ਤੇ ਤੁਸੀਂ ਆਪਣਾ ਮਿਰਚਾਂ ਅਵੋਇਡ ਕਰ ਸਕਦੇ ਹੋ, ਠੀਕ ਹੈ ਜੀ। ਮੱਖਣ ਦੇ ਨਾਲ ਖਾਓ, ਮਲਾਈ ਨਾਲ ਖਾਓ, ਦਹੀਂ ਨਾਲ ਖਾਓ, ਬਹੁਤ ਹੀ ਵਧੀਆ ਬਣਦਾ। ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਪਨੀਰ ਪਿਆਜ਼ ਤੇ ਪਨੀਰ ਵਾਲਾ ਪਰੌਂਠਾ ਕਿੱਦਾਂ ਦਾ ਲੱਗਿਆ। ਤੇ ਲੋ ਜੀ, ਨਾਸ਼ਤਾ ਬਣ ਗਿਆ ਸੀ ਤੇ ਮੈਂ ਇੱਧਰ ਧਰਤਾ ਸੀ ਦੁੱਧ ਨੂੰ ਬੋਇਲਡ ਹੋਣਾ ਤੇ ਇੱਧਰ ਬਣਾਉਣ ਲੱਗੀ ਸੀ ਪਨੀਰ। ਇੱਕ 'ਚ ਪਨੀਰ ਬਣਾ ਲਾਂਗੇ, ਇੱਕ 'ਚ ਤੇ ਇੱਕ ਘਰ ਲਈ ਦੁੱਧ ਬੋਇਲਡ ਕਰਕੇ ਰੱਖ ਲਾਂਗੀ ਤੇ ਇੱਕ ਦਾ ਪਨੀਰ ਬਣ ਜਾਏਗਾ। ਤੇ ਇੱਧਰ ਦੇਖ ਲਓ, ਮੈਂ ਲੱਸੀ ਬਣਾਉਣ ਲੱਗੀ ਸੀ। ਅੱਜ ਨਾ ਮਤਲਬ ਦਹੀਂ ਬਹੁਤ ਘੱਟ ਸੀ, ਥੋੜ੍ਹੀ ਮਲਾਈ ਸੀ ਤੇ ਮੈਂ ਕਿਹਾ ਚਲੋ ਹੋਰ ਪੈਟਰਨ ਨਾਲੇ ਲੱਸੀ ਬਣਾ ਲੈਂਦੀ ਹਾਂ। ਦੇਖਦੀ ਹਾਂ ਜੇ ਮੱਖਣ ਨਿਕਲਦਾ ਤੇ ਮੱਖਣ ਕੱਢ ਲਾਂਗੇ, ਨਹੀਂ ਤੇ ਇੱਦਾਂ ਹੀ ਲੱਸੀ ਬਣਾਉਣ ਲੱਗੀ ਅੱਜ ਤਾਂ। ਬਸ ਮੈਂ ਅੱਜ ਮਧਾਣੀ ਨਹੀਂ ਲਾਈ ਹੈਗੀ ਤੇ ਬਹੁਤ ਲੇਟ ਹੋ ਗਈ ਤੇ ਫਟਾਫਟ ਆਪਾਂ ਨਿਬੇੜ ਲੈਂਦੇ ਹਾਂ ਆਪਣੇ ਕੰਮ, ਤਦ ਤੱਕ ਤੁਸੀਂ ਬਣੇ ਰਹੋ। ਤੇ ਲੋ ਗਾਇਜ਼, ਇੱਧਰ ਆ ਗਿਆ ਸੀ ਉਬਾਲ। ਦੇਖੋ, ਜਿੱਦਾਂ ਸਾਡਾ ਦੁੱਧ ਉਬਲ ਜਾਂਦਾ ਨਾ, ਬੋਇਲਡ ਹੋ ਜਾਂਦਾ, ਤੇ ਆਪਾਂ ਇਹ ਜਿਹੜਾ ਸਿਰਕਾ ਨਾਲ ਬਣਾ ਲੈਂਦੇ ਹੁੰਦੇ ਆ। ਮੈਂ ਪਨੀਰ ਬਣਾਉਣ ਲੱਗੀ ਸੀ। ਇਹ ਬਹੁਤ ਸੌਖੇ ਤਰੀਕੇ ਨਾਲ ਤੇ ਫਟਾਫਟ ਬਣ ਜਾਂਦਾ। ਘੱਟ ਲੱਗ ਰਿਹਾ। ਤੇ ਲਓ ਗਾਇਜ਼, ਇਹ ਬਣਾਇਆ ਸੀ ਜਿਹੜਾ ਆਪਾਂ ਪਨੀਰ, ਇਹਨੂੰ ਆਪਾਂ ਨਾ ਛਾਣ ਲਾਂਗੇ ਚੰਗੀ ਤਰ੍ਹਾਂ। ਤੇ ਇਹ ਵਾਲਾ ਜਿਹੜਾ ਦੁੱਧ ਹੈ, ਜੇਕਰ ਚਾਹੋ ਤੁਸੀਂ ਇਹਨੂੰ ਆਪਣਾ ਆਟਾ ਵੀ ਗੁੰਨ ਸਕਦੇ ਹੋ ਇਹਦੇ ਨਾਲ, ਠੀਕ ਹੈ ਜੀ, ਜਾਂ ਫਿਰ ਜਿਵੇਂ ਆਪਣੇ ਡੰਗਰਾਂ ਨੂੰ, ਕੁੱਤਿਆਂ ਨੂੰ, ਉਹਨਾਂ ਨੂੰ ਵੀ ਪਾ ਸਕਦੇ ਆ। ਆਹ ਦੇਖੋ, ਇੱਦਾਂ ਕੱਢ ਕੇ ਆਪਾਂ ਰੱਖ ਲਾਂਗੇ। ਭੁਰਜੀ ਬਣਾਉਣੀ ਇਹਦੀ ਭੁਰਜੀ ਬਣਾਓ, ਟੁਕੜੀ ਬਣਾਉਣੀ ਹੈ ਟੁਕੜੀ ਬਣਾਓ। ਤੇ ਆ ਦੇਖੋ, ਇਸ ਤਰੀਕੇ ਨਾਲ ਤੁਸੀਂ ਘਰੇ ਬਣਾਇਆ ਕਰੋ ਪਨੀਰ। ਘਰ ਦਾ ਦੁੱਧ ਲੈ ਕੇ ਨਾ ਉਹ ਵਾਲਾ ਪਨੀਰ ਬਣਾਇਆ, ਬਹੁਤ ਵਧੀਆ ਵੀ ਹੁੰਦਾ ਤੇ ਤਾਕਤਵਰ ਵੀ ਹੁੰਦਾ, ਕਿਉਂਕਿ ਕੋਈ ਮਿਲਾਵਟ ਨਹੀਂ ਹੁੰਦੀ। ਇਹ ਵੀ ਦੁੱਧ ਦਾ ਬਹੁਤ ਜ਼ਿਆਦਾ ਯੂਜ਼ ਆਉਂਦਾ, ਤੁਹਾਨੂੰ ਪਤਾ। ਇਹਦੇ ਨਾਲ ਆਪਾਂ ਸਿਰ ਵੀ ਧੋਈਏ ਨਾ, ਸਾਡੇ ਵਾਲ ਮਜ਼ਬੂਤ ਹੁੰਦੇ ਆ। ਤੇ ਇਸ ਕਰਕੇ ਤੁਸੀਂ ਬਿਲਕੁਲ ਨਾ ਡੋਲਿਆ ਕਰੋ ਇਹ ਵਾਲੇ ਪਾਣੀ ਨੂੰ, ਜਾਂ ਫਿਰ ਜੇ ਨਹੀਂ ਯੂਜ਼ ਕਰਨਾ ਤੇ ਆਪਣੇ ਜਾਨਵਰਾਂ ਨੂੰ ਪਾ ਦਿਆ ਕਰੋ। ਅੱਜ ਕੱਲ੍ਹ ਗਰਮੀ ਬਹੁਤ ਹੈ, ਕੁੱਤਿਆਂ ਕੱਤਿਆਂ ਨੂੰ ਪਾ ਦਿਆ ਕਰੋ।
ਤੇ ਲੋ ਜੀ, ਇੱਧਰ ਬਣ ਕੇ ਹੋ ਗਿਆ ਸਾਡਾ ਪਨੀਰ ਵੀ ਤਿਆਰ ਤੇ ਦੁੱਧ ਨੂੰ ਉਬਾਲਾ ਆ ਗਿਆ ਸੀ। ਤੇ ਹੁਣ ਬਣਾਵਾਂਗੇ ਆਪਾਂ ਕਟਹਲ ਦੀ ਸਬਜ਼ੀ। ਤੇ ਕਟਹਲ ਦੀ ਸਬਜ਼ੀ ਲਈ ਦੇਖੋ ਮੈਂ ਸਮਾਨ ਲੈ ਲਿਆ ਲੈ ਲਿਆ ਹਰੀਆਂ ਮਿਰਚਾਂ, ਲਸਣ, ਪਿਆਜ਼ ਤੇ ਟਮਾਟਰ, ਥੋੜ੍ਹਾ ਜਿਹਾ ਅਦਰਕ। ਤੇ ਇਹ ਮੈਂ ਕਿਹਾ ਮਟੀਰੀਅਲ ਤਿਆਰ ਕਰ ਦਿੰਦੀ ਹਾਂ। ਤੇ ਇੱਧਰ ਅਚਾਨਕ ਹੀ ਮੇਰੀ ਤੁਹਾਨੂੰ ਪਤਾ ਤਬੀਅਤ ਖਰਾਬ, ਕਿਉਂਕਿ ਮੇਰਾ ਬੀ ਪੀ ਹੋ ਗਿਆ ਸੀ ਬਹੁਤ ਜ਼ਿਆਦਾ ਲੋ। ਤੇ ਇੱਧਰ ਬਣਾਉਣਾ ਸੀ ਕਟਹਲ। ਸਰਦਾਰ ਜੀ ਕਟਹਲ ਲੈ ਕੇ ਆਏ ਸੀ ਤਾਜ਼ਾ ਤਾਜ਼ਾ। ਮੈਂ ਕਿਹਾ ਚਲੋ ਕੱਟਦੀ ਹਾਂ, ਤੇ ਮੈਂ ਕੱਟਣ ਲੱਗੀ ਸੀ ਤੇ ਬਸ ਅਚਾਨਕ ਹੀ ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਜਿਵੇਂ ਮੈਨੂੰ ਪਤਾ ਨਹੀਂ ਕਿਉਂ ਬੀ ਪੀ ਬਹੁਤ ਜ਼ਿਆਦਾ ਲੋ ਹੋ ਗਿਆ। ਤੇ ਹੁਣ ਮੇਰਾ ਬਿਲਕੁਲ ਵੀ ਨਹੀਂ ਸੀ ਮਨ ਕਰ ਰਿਹਾ ਸਬਜ਼ੀ ਬਣਾਉਣ ਨੂੰ। ਤੇ ਗਾਇਸ, ਇਹ ਵਾਲੀ ਸਬਜ਼ੀ ਪਤਾ ਕੌਣ ਬਣਾਏਗਾ ਅੱਜ? ਸਰਦਾਰ ਜੀ। ਅੱਗੋਂ ਅੱਗੋਂ ਦੇਖਿਓ ਤੁਸੀਂ, ਮੈਂ ਵੀ ਵੋਇਸ ਐਡੀਟਿੰਗ ਕਰ ਰਹੀ ਹਾਂ। ਮੇਰੀ ਕੰਡੀਸ਼ਨ ਬਸ ਮੇਰਾ ਬਿਲਕੁਲ ਵੀ ਜਿਵੇਂ ਅੱਜ ਪਤਾ ਨਹੀਂ ਮੈਨੂੰ ਗਰਮੀ ਦੀ ਵਜ੍ਹਾ ਨਾਲ, ਰੱਬ ਜਾਣੇ, ਮੈਨੂੰ ਇੱਦਾਂ ਲੱਗ ਰਿਹਾ ਸੀ ਕਿ ਇੱਕ ਮਿੰਟ ਵੀ ਨਹੀਂ ਮੈਨੂੰ ਬੈਠਿਆ ਹੀ ਨਹੀਂ ਸੀ ਜਾ ਰਿਹਾ। ਤੇ ਸਭ ਸਾਰਾ ਕੁਛ ਮਟੀਰੀਅਲ ਤਿਆਰ ਕਰਤਾ ਸੀਗਾ ਮੈਂ। ਤੇ ਆਹ ਦੇਖ ਲਓ ਜੀ, ਇੱਧਰ ਤੇਲ ਤੂਲ ਧਰਤਾ ਸੀਗਾ ਤੇ ਧਰਨ ਬਸ ਬਣਾ ਨਹੀਂ ਪਾਈ ਹੈਗੀ। ਤੇ ਇੱਧਰ ਫਿਰ ਮੈਂ ਸਰਦਾਰ ਜੀ ਨੂੰ ਕਿਹਾ ਤੁਸੀਂ ਆਪਣੇ ਆਪ ਬਣਾਓ ਜਿਸ ਤਰ੍ਹਾਂ ਦੀ ਵੀ ਬਣਾਉਣੀ ਹੈ, ਤੇ ਮੇਰੇ ਕੋਲੋਂ ਖੜਿਆ ਨਹੀਂ ਹੋ ਜਾ ਰਿਹਾ। ਕਹਿੰਦੇ ਚਲੋ ਮੈਂ ਬਣਾ ਦਿੰਦਾ। ਬਾਕੀ ਤੁਹਾਨੂੰ ਪਤਾ ਹੀ ਵੈਸੇ ਕਦੀ ਕਦੀ ਤਾਂ ਇਹ ਹੈਲਪ ਕਰ ਹੀ ਦਿੰਦੇ ਆ ਜਦੋਂ ਮਨ ਕਰੇ ਨਾ, ਫਿਰ ਕਦੀ ਕਦੀ ਆਪਣੀ ਮਰਜ਼ੀ ਦੇ ਮਾਲਿਕ ਹੈ। ਪਰ ਪਰ ਮੇਰੀ ਕੰਡੀਸ਼ਨ ਦੇਖ ਕੇ ਚਲੋ ਅੱਜ ਕਹਿੰਦੇ ਚਲੋ ਮੈਂ ਹੀ ਬਣਾਉਣਾ ਵਾ। ਤੇ ਇੱਧਰ ਆ ਦੇਖੋ ਜੀ, ਇੱਧਰ ਮਸਾਲਾ ਪਹਿਲਾਂ ਭੁੰਨ ਲਿਆ। ਮੈਨੂੰ ਨਹੀਂ ਪਤਾ ਕਿ ਕਿਸ ਤਰ੍ਹਾਂ ਬਣਾਈ ਇਹਨਾਂ ਨੇ, ਕਿਸ ਤਰ੍ਹਾਂ ਨਹੀਂ ਸਬਜ਼ੀ, ਕਿਉਂਕਿ ਅੰਮ੍ਰਿਤ ਕੌਰ ਦੇ ਬਣ ਕੈਮਰਾਮੈਨ ਬਣੀ ਹੋਈ ਸੀ ਤੇ ਮੈਂ ਤੇ ਜਾ ਕੇ ਕਮਰੇ ਦੇ ਵਿੱਚ ਲੇਟ ਚੁੱਕੀ ਸੀ। ਆਹ ਦੇਖੋ ਜੋ ਪਾਇਆ ਇਹਨਾਂ ਨੇ ਵਿੱਚ ਸਭ ਕੁਛ ਪਾਇਆ, ਪਰ ਕਟਹਲ ਤੁਸੀਂ ਮੰਨੋਗੇ ਕਿ ਬਹੁਤ ਹੀ ਟੇਸਟੀ ਬਣਿਆ ਸੀ, ਬਹੁਤ ਵਧੀਆ ਬਣਿਆ ਸੀਗਾ। ਤੇ ਮੇਰੀ ਅਚਾਨਕ ਤਬੀਅਤ ਖਰਾਬ ਹੋਣ ਕਰਕੇ ਅੱਜ ਸਰਦਾਰ ਜੀ ਨੂੰ ਬਣਾਉਣੀ ਪਈ ਸਬਜ਼ੀ। ਗਾਇਜ਼, ਬਾਕੀ ਦੇਖਦੇ ਰਹੋ ਕਿੱਦਾਂ ਬਣਾਇਆ ਕਿੱਦਾਂ ਨਹੀਂ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ, ਕਿਉਂਕਿ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਤੇ ਬਸ ਕਮਰੇ ਦੇ ਵਿੱਚ ਮੈਨੂੰ ਇਹ ਨਹੀਂ ਪਤਾ, ਮੈਂ ਤਾਂ ਚਿੱਤ ਹੋ ਗਈ ਇੱਕਦਮ। ਲਓ ਜੀ, ਇਹਨਾਂ ਨੇ ਮਸਾਲਾ ਭੁੱਜ ਲਿਆ, ਸਾਰਾ ਕੁਝ ਮਟੀਰੀਅਲ ਤਿਆਰ ਹੋਣ ਕਰਕੇ ਇਹ ਵਾਰ ਸੌਖਾ ਜਿਹਾ ਕੰਮ ਹੋ ਗਿਆ। ਤੇ ਇੱਧਰ ਆਪਣੇ ਇਹਨਾਂ ਨੇ ਕਰਦੇ ਸੀਗੇ ਫਰਾਈ। ਕਹਿੰਦੇ ਸੀ ਬਿਨਾਂ ਫਰਾਈ ਤੋਂ ਬਣਾਓ, ਪਰ ਮੈਨੂੰ ਬਿਨਾਂ ਫਰਾਈ ਤੋਂ ਕਟਹਲ ਜਿਹੜਾ ਹੁੰਦਾ ਨਾ ਟੇਸਟੀ ਨਹੀਂ ਲੱਗਦਾ ਹੈਗਾ। ਤੇ ਮੈਂ ਕਿਹਾ ਤੁਸੀਂ ਕਟਹਲ ਵਧੀਆ ਤਰੀਕੇ ਨਾਲ ਬਣਾਇਓ, ਤੁਹਾਨੂੰ ਪਤਾ ਹੀ ਹੈ ਵਧੀਆ ਲੱਗਦਾ। ਪਰ ਸਬਜ਼ੀ ਦੱਸਾਂ ਸੱਚੀ ਕਿ ਇਹ ਮੇਰੇ ਤੋਂ ਵੀ ਬਹੁਤ ਜ਼ਿਆਦਾ ਟੇਸਟੀ ਬਣਾਉਂਦੇ ਆ। ਮੈਂ ਆਪਣੇ ਮਤਲਬ ਉਹਦੀ ਵੀ ਸੱਚਾਈ ਦੱਸ ਰਹੀ ਹਾਂ, ਇਹ ਵੀ ਬਹੁਤ ਟੇਸਟੀ ਬਣਾਉਂਦੇ। ਸਾਡੀ ਪ੍ਰੀਤ ਵੀ ਬਹੁਤ ਸਵਾਦ ਸਬਜ਼ੀਆਂ ਬਣਾਉਂਦੀ ਹੈ। ਬਾਕੀ ਮੈਂ ਤਾਂ ਜਿੱਦਾਂ ਦੀਆਂ ਬਣਾਉਂਦੀ ਹਾਂ, ਦੇਖੋ ਆਪਣੇ ਮੂੰਹੋਂ ਤਾਂ ਮੈਂ ਵੀ ਤਾਰੀਫ ਨਹੀਂ ਕਰਦੀ ਹੈਗੀ। ਤੇ ਆ ਦੇਖੋ ਕਟਹਲ ਇਹ ਬਣਾ ਰਿਹਾ ਫਰਾਈ ਕਰਕੇ, ਸਾਰਾ ਹੀ ਕਟਹਲ ਮੈਨੂੰ ਲੱਗਦਾ ਵਿੱਚੇ ਪਾ ਦਿੱਤਾ। ਤੇ ਬਸ ਵੀਡੀਓ ਬਣਾ ਰਹੀ ਸੀਗੀ ਅੰਮ੍ਰਿਤ, ਮੈਂ ਕਿਹਾ ਚਲੋ ਮੈਂ ਆਪਣੇ ਆਪ ਹੀ ਵੋਇਸ ਐਡੀਟਿੰਗ ਕਰ ਦਾਂਗੀ। ਤੇ ਬਾਕੀ ਤੁਸੀਂ ਇਹ ਸਬਜ਼ੀ ਦੇਖ ਕੇ ਵੇ, ਬਾਕੀ ਇਹਨਾਂ ਦਾ ਦੇਖ ਕੇ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਨੇ ਅੱਜ ਕਿੱਦਾਂ ਦੀ ਸਬਜ਼ੀ ਬਣਾਈ।
ਲਓ ਜੀ, ਇੱਧਰ ਤੇਲ ਤੂਲ ਸਾਰਾ ਕੁਛ ਕੱਢ ਕੇ, ਲਓ ਮਸਾਲੇ ਦੇ ਵਿੱਚ ਵੀ ਪੈ ਗਿਆ। ਤੇ ਇਹ ਤਰੀਕੇ ਨਾਲ ਹੀ ਬਣਾਉਂਦੇ ਆ ਕਟਹਲ ਤੇ ਸਬਜ਼ੀ। ਆਹ ਦੇਖ ਲਓ ਜੀ, ਔਰ ਤੇਲ ਦੇਖ ਲਓ ਕਿੰਨੀ ਕੜਾਹੀ ਦੇ ਵਿੱਚ ਪਾਇਆ ਹੋਇਆ। ਤੇ ਬਾਕੀ ਮੈਂ ਖਾਧੀ ਸੀ ਨਾ, ਸੱਚੀ ਪੁੱਛੋ ਬਹੁਤ ਹੀ ਸਵਾਦ ਲੱਗੀ ਮੈਨੂੰ ਤੇ ਬਹੁਤ ਟੇਸਟੀ ਲੱਗੀ। ਦੇਖੋ, ਬਾਕੀ ਤੁਹਾਨੂੰ ਦੇਖਣ 'ਚ ਕਿੱਦਾਂ ਦੀ ਲੱਗ ਰਹੀ ਹੈ ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਇਹ ਜਿੱਦਾਂ ਬਣਾਉਂਦੇ ਆ ਸਰਦਾਰ ਜੀ, ਆਪਣੇ ਆਪਣੇ ਤਰੀਕੇ ਬਣਾਉਂਦੇ ਆ। ਇਹਨਾਂ ਨੂੰ ਸ਼ੌਂਕ ਹੈ ਵੈਸੇ ਸਬਜ਼ੀ ਸੁਬਜ਼ੀ। ਜਦੋਂ ਕਈ ਵਾਰੀ ਮੈਂ ਚੰਡੀਗੜ੍ਹ ਹੁੰਦੀ ਹਾਂ ਨਾ, ਕਿ ਚਲੀ ਜਾਂਦੀ ਹਾਂ, ਤੇ ਪਿੱਛੋਂ ਸਬਜ਼ੀਆਂ ਦੀ ਡਿਊਟੀ ਇਹਨਾਂ ਦੀ ਹੁੰਦੀ ਹੈ, ਆਪ ਹੀ ਬਣਾਉਂਦੇ ਹੁੰਦੇ ਆ। ਤੇ ਲਓ ਜੀ, ਆ ਦੇਖੋ ਸਬਜ਼ੀ ਬਣ ਕੇ ਹੋ ਗਈ ਤਿਆਰ। ਇਹਨਾਂ ਨੇ ਥੋੜ੍ਹਾ ਜਿਹਾ ਪਾਣੀ ਤਾਂ ਪਾਇਆ, ਥੋੜ੍ਹੀ ਜਿਹੀ ਰਸਲੀ ਜਿਹੀ ਹੁੰਦੀ ਹੈ ਨਾ, ਤੇ ਰਸਲੀ ਜਿਹੀ ਬਣ ਜਾਂਦੀ ਹੈ। ਇਹਦੇ 'ਚ ਚੰਗੀ ਤਰ੍ਹਾਂ ਸਿੰਮ ਜਾਂਦਾ ਸਾਰਾ ਕੁਛ, ਨਮਕ ਮਿਰਚ ਵਗੈਰਾ, ਤੇ ਵਾਕਈ ਟੇਸਟੀ ਬਹੁਤ ਹੈ। ਤੁਹਾਨੂੰ ਮੈਂ ਦਿਖਾਉਂਦੀ ਹਾਂ। ਬਾਕੀ ਮੈਂ ਤਾਂ ਪਹਿਲਾਂ ਦੇਖੀ ਨਹੀਂ ਤੇ ਹੁਣ ਡੋਂਗੇ ਦੇ ਵਿੱਚ ਕੱਢੀ ਸੀ, ਤੇ ਆਹ ਦਿਖਾਉਂਦੀ ਹਾਂ। ਦੇਖੋ, ਕੁਛ ਇਦਾਂ ਦੀ ਬਣ ਕੇ ਹੋ।
ਤੇ ਲੋ ਗਾਇਜ਼, ਆ ਦੇਖ ਲਓ, ਇਦਾਂ ਦਾ ਬਣਿਆ ਕਟਹਲ, ਬਿਲਕੁਲ ਸੁੱਕਾ ਸੁੱਕਾ ਤੇ ਬਹੁਤ ਟੇਸਟੀ ਤੇ ਬਹੁਤ ਵਧੀਆ ਬਣਿਆ। ਮੈਂ ਵੀ ਟੇਸਟ ਕਰਕੇ ਦੇਖਿਆ ਤੇ ਮੈਂ ਕਿਹਾ ਚਲੋ ਤੁਹਾਡੇ ਨੂੰ ਵੀ ਦਿਖਾ ਦੇਵਾਂ। ਆ ਦੇਖ ਲਓ, ਅੱਜ ਬਣਾਇਆ ਸਰਦਾਰ ਜੀ ਨੇ ਕਟਹਲ, ਪਰ ਬਹੁਤ ਹੀ ਟੇਸਟੀ ਬਣਿਆ। ਮੈਂ ਵੀ ਨਹੀਂ ਇੰਨਾ ਟੇਸਟੀ ਬਣਾ ਸਕਦੀ ਜਿੰਨਾ ਟੇਸਟੀ ਇਹਨਾਂ ਨੇ ਬਣਾਇਆ। ਆ ਦੇਖੋ ਜੀ, ਅੱਜ ਇਹਨਾਂ ਨੇ ਸਪੈਸ਼ਲ ਬੋਲਿਆ ਸੀ ਕਿ ਮੇਰੀ ਵੀਡੀਓ ਨਾ ਬਣਾਏ, ਤੇ ਮੇਰੀ ਅਚਾਨਕ ਹੋ ਗਈ ਸੀ ਤਬੀਅਤ ਖਰਾਬ। ਮੈਂ ਕਿਹਾ ਚਲੋ ਤੁਸੀਂ ਉਹ ਬਣਾਓ ਅੱਜ ਸਬਜ਼ੀ। ਤੇ ਆ ਦੇਖੋ ਜੀ, ਸਰਦਾਰ ਜੀ ਦੇ ਹੱਥਾਂ ਦਾ ਬਣਿਆ। ਦੇਖਣ ਜੀ ਤੁਸੀਂ ਦੇਖ ਰਹੇ ਹੋਣੇ ਨਾ, ਸੱਚੀ ਬਹੁਤ
ਬਹੁਤ ਟੇਸਟੀ ਬਣਿਆ ਸੀ। ਤੇ ਬਾਕੀ ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। Bye bye.